ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਸਾਰਾਗੜ੍ਹੀ ਲੜਾਈ ਹੋਈ ਸੀਗੀ। ਇੱਕੀ ਸਿੱਖ ਸਿਪਾਹੀਆਂ ਨੇ ਚੌਂਕੀ ਦੀ ਰੱਖਿਆ ਕਰਦੇ ਹੋਏ ਸ਼ਹੀਦ ਹੋਏ ਸੀਗੇ, ਤਾਂ ਉਹਨਾਂ ਦੀ ਯਾਦ ਦੇ ਵਿੱਚ ਸਾਰਾਗੜ੍ਹੀ ਦਿਵਸ ਮਨਾਇਆ ਜਾਂਦਾ ਹੈ। ਫਿਰੋਜ਼ਪੁਰ ਦੇ ਵਿੱਚ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਹੈ ਔਰ ਜੰਗੇ ਆਜ਼ਾਦ ਯਾਦਗਾਰ ਵੀ ਇੱਥੇ ਬਣਾਈ ਗਈ ਹੈਗੀ ਹੈ ਔਰ ਨਾਲ ਹੀ ਮਿਊਜ਼ੀਅਮ ਵੀ ਬਣਾਇਆ ਗਿਆ ਹੈ। ਤਸਵੀਰ ਤੁਹਾਨੂੰ ਦਿਖਾਣੇ ਹੈਗੀ ਆ ਜੰਗੇ ਯਾਦਗਾਰੀ ਦੀ, ਈਸ਼ਵਰ ਸਿੰਘ ਜੀ ਦੀ ਇਹ ਪ੍ਰਤਿਮਾ ਹੈਗੀ ਆ ਔਰ ਇਸ ਪਾਸੇ ਦੀ ਤਸਵੀਰ ਤੁਹਾਨੂੰ ਦਿਖਾ ਸਕਦੇ ਹੈਗੇ ਆ ਕਿ ਜੰਗੇ ਯਾਦਗਾਰੀ ਜਿਹੜੀ ਬਣਾਈ ਗਈ ਹੈ, ਇਹ ਉਹਨਾਂ ਦੀ ਸਾਰਾਗੜ੍ਹੀ ਲੜਾਈ ਨੂੰ ਲੈ ਕੇ ਯਾਦ ਦੇ ਵਿੱਚ ਬਣਾਈ ਗਈ ਹੈਗੀ ਹੈ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਉਸ ਲੜਾਈ ਦੇ ਬਾਰੇ ਪਤਾ ਲੱਗ ਸਕੇ ਔਰ ਲੜਾਈ ਸਿੱਖ ਛੱਤੀ ਸਿੱਖ ਰੈਜੀਮੈਂਟ ਦੇ ਸ਼ਹੀਦ ਹੋਏ ਸੂਰਵੀਰਾਂ ਯੋਧਿਆਂ ਨੂੰ ਸਮਰਪਿਤ ਇਹ ਬਣਾਇਆ ਗਿਆ ਸੀ, ਜਿਸ ਦੇ ਵਿੱਚ ਨਾਇਕ ਲਾਲ ਸਿੰਘ, ਸਿਪਾਹੀ ਰਾਮ ਸਿੰਘ, ਸਿਪਾਹੀ ਹੀਰਾ ਸਿੰਘ, ਸਿਪਾਹੀ ਭੋਲਾ ਸਿੰਘ, ਸਿਪਾਹੀ ਨਰੈਣ ਸਿੰਘ, ਸਿਪਾਹੀ ਨੰਦ ਸਿੰਘ, ਸਿਪਾਹੀ ਭਗਵਾਨ ਸਿੰਘ, ਸਿਪਾਹੀ ਬੂਟਾ ਸਿੰਘ, ਸਿਪਾਹੀ ਰਾਮ ਸਿੰਘ, ਸਿਪਾਹੀ ਗੁਰਮੁਖ ਸਿੰਘ, ਲਾਸ ਨਾਇਕ ਚੰਦਾ ਸਿੰਘ, ਸਿਪਾਹੀ ਸਾਹਿਬ ਸਿੰਘ, ਸਿਪਾਹੀ ਦਇਆ ਸਿੰਘ, ਸਿਪਾਹੀ ਜੀਵਨ ਸਿੰਘ, ਸਿਪਾਹੀ ਭਗਵਾਨ ਸਿੰਘ, ਸਿਪਾਹੀ ਗੁਰਮੁਖ ਸਿੰਘ, ਸਿਪਾਹੀ ਸੁੰਦਰ ਸਿੰਘ, ਸਿਪਾਹੀ ਜੀਵਨ ਸਿੰਘ, ਸਿਪਾਹੀ ਜੀਵਨ ਸਿੰਘ, ਸਿਪਾਹੀ ਉੱਤਮ ਸਿੰਘ, ਹੌਲਦਾਰ ਈਸ਼ਵਰ ਸਿੰਘ। ਤਾਂ ਉਹਨਾਂ ਨੂੰ ਸਮਰਪਿਤ ਇਹ ਬਣਾਈ ਗਈ ਹੈਗੀ ਸੀਗੀ, ਜਿਸ ਦਾ ਨਾਂ ਜੰਗੇ ਯਾਦਗਾਰੀ ਰੱਖਿਆ ਗਿਆ ਹੈਗਾ ਸੀਗਾ। ਇੱਕ ਇਤਿਹਾਸਕ ਲੜਾਈ ਹੈਗੀ ਸੀਗੀ। ਇੱਕੀ ਸਿੱਖ ਸੈਨਿਕਾਂ ਦੀ ਇਹ ਲੜਾਈ ਸੀਗੀ। ਦਸ ਹਜ਼ਾਰ ਪਠਾਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਹੈਗਾ ਸੀ, ਤਾਂ ਸ਼ਹਾਦਤ ਦਾ ਜਾਮ ਵੀ ਉਹ ਪੀਤਾ ਹੈਗਾ ਸੀ। ਤਾਂ ਇਹ ਸਾਰਾਗੜ੍ਹੀ ਦੀ ਲੜਾਈ ਹੋਈ ਸੀਗੀ। ਤਾਂ ਫਿਰੋਜ਼ਪੁਰ ਦੇ ਵਿੱਚ ਔਰ ਅੰਮ੍ਰਿਤਸਰ ਦੇ ਵਿੱਚ ਇਹਨਾਂ ਦੀ ਯਾਦ ਦੇ ਵਿੱਚ ਬਣਾਏ ਗਈਆਂ ਸੀਗੀਆਂ ਯਾਦਗਾਰਾਂ। ਤਾਂ ਫਿਰੋਜ਼ਪੁਰ ਦੇ ਵਿੱਚ ਉੱਨੀ ਸੌ ਚਾਰ ਦੇ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈਗਾ ਸੀਗਾ। ਤਾਂ ਤਸਵੀਰ ਤੁਸੀਂ ਜਿਹੜੀ ਦੇਖ ਰਹੇ ਹੈਗੇ ਹੋ, ਇਹ ਇੱਥੇ ਬਣਾਈ ਗਈ ਹੈਗੀ ਹੈ ਤਾਂ ਕਿ ਜਿਹੜਾ ਲੋਕਾਂ ਨੂੰ ਪਤਾ ਲੱਗ ਸਕੇ, ਬੱਚਿਆਂ ਨੂੰ ਇਤਿਹਾਸ ਦੇ ਬਾਰੇ ਪਤਾ ਲੱਗ ਸਕੇ, ਇਸ ਲੜਾਈ ਦੇ ਬਾਰੇ ਪਤਾ ਲੱਗ ਸਕੇ। ਔਰ ਫਿਰੋਜ਼ਪੁਰ ਦੇ ਵਿੱਚ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਦੇ ਵਿੱਚ ਰਾਜ ਸਤਰੀय ਸਮਾਗਮ ਵੀ ਕਰਵਾਇਆ ਜਾਂਦਾ ਹੈਗਾ। ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।